ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Global Punjabtv। ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਨਿਰਯਾਤਾਂ ਵਧਾਉਣ ਦੇ ਯਤਨ ਕਰ ਰਿਹਾ ਹੈ। ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ, ਜਿਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ। ਕੈਨੇਡਾ ਦੇ ਊਰਜਾ ਮੰਤਰੀ ਟਿਮ ਹੌਕਸਨ ਨੇ ਗੋਆ ਵਿੱਚ ਭਾਰਤ ਐਨਰਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ੍ਰਾਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਯਾਤ ਵਧਾਉਣਾ ਚਾਹੁੰਦਾ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ 98% ਊਰਜਾ ਨਿਰਯਾਤ ਕਰਨਾ ਇੱਕ ਰਣਨੀਤਿਕ ਗਲਤੀ ਹੈ।
ਰਾਈਸਟੈਡ ਐਨਰਜੀ ਦੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਿਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣਯੋਗ ਯੋਜਨਾ ਹੈ। ਭਾਰਤ ਵਿੱਚ ਪਹਿਲਾਂ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ, ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ, ਨਾਪਥਾ ਅਤੇ ਈਥੇਨ ਵੀ ਭਾਰਤ ਨੂੰ ਭੇਜੇ ਜਾ ਸਕਦੇ ਹਨ। ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1,50,000 ਬੈਰਲ ਦੇ ਨਾਨ ਰੇਟ ਨਾਲ ਕੱਚਾ ਤੇਲ ਭੇਜਦਾ ਹੈ, ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ। ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ, ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ। ਵਿਸ਼ਲੇਸ਼ਕ ਰੋਰੀ ਜੌਨਸਟਨ ਦੇ ਮੁਤਾਬਕ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਵਾਟਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ, ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਦਹਾਕਿਆਂ ਵਿੱਚ ਸਥਿਰ ਹੋ ਜਾਵੇਗੀ, ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਨ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ, ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਨ੍ਹਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੇਜਿਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ LNG ਲਈ ਵੀ ਮੌਕਾ ਹੈ। ਭਾਰਤ ਦੁਨੀਆ ਦੀ ਲਗਭਗ 5% LNG ਆਯਾਤ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ। ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਅਨੁਸਾਰ ਭਾਰਤ ਕੈਨੇਡਾ ਦਾ ਸੱਤਵਾਂ ਸਭ ਤੋਂ ਵੱਡਾ ਵਪਾਰਕ ਭਾਈਦਾਰ ਹੈ, ਜਿੱਥੇ ਖਣਿਜ ਤੇਲ ਅਤੇ ਉਤਪਾਦਾਂ ਦੀ ਵਪਾਰਿਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ, ਜੋ ਕੁੱਲ ਨਿਰਯਾਤ ਦਾ 14.5% ਹੈ। ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ, ਜਿਸ ਵਿੱਚ ਊਰਜਾ, ਖਾਦ, ਨਿਊਕਲੀਅਰ ਅਤੇ ਅਹਿੰਕਰਮੀ ਖਣਿਜ ਸ਼ਾਮਿਲ ਹੈ।
ਉਹਨਾਂ ਨੇ ਕਿਹਾ, "ਅਸੀਂ ਹਰ ਸੰਭਵ ਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ।" ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟੇਜਿਕ ਕਦਮ ਬਣ ਗਿਆ ਹੈ। ਇਹ ਨਾ ਸਿਰਫ ਕੈਨੇਡਾ ਦੀ ਐਕਸਪੋਰਟ ਵਿਭਿੰਨਤਾ ਲਈ ਜ਼ਰੂਰੀ ਹੈ, ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ। ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਿਤ ਹੋ ਸਕਦਾ ਹੈ। ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਜਸਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਨਿਰਯਾਤਾਂ ਵਧਾਉਣ ਦੇ ਯਤਨ ਕਰ ਰਿਹਾ ਹੈ। ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ, ਜਿਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ। ਕੈਨੇਡਾ ਦੇ ਊਰਜਾ ਮੰਤਰੀ ਟਿਮ ਹੌਕਸਨ ਨੇ ਗੋਆ ਵਿੱਚ ਭਾਰਤ ਐਨਰਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ੍ਰਾਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਯਾਤ ਵਧਾਉਣਾ ਚਾਹੁੰਦਾ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ 98% ਊਰਜਾ ਨਿਰਯਾਤ ਕਰਨਾ ਇੱਕ ਰਣਨੀਤਿਕ ਗਲਤੀ ਹੈ।
ਰਾਈਸਟੈਡ ਐਨਰਜੀ ਦੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਿਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣਯੋਗ ਯੋਜਨਾ ਹੈ। ਭਾਰਤ ਵਿੱਚ ਪਹਿਲਾਂ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ, ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ, ਨਾਪਥਾ ਅਤੇ ਈਥੇਨ ਵੀ ਭਾਰਤ ਨੂੰ ਭੇਜੇ ਜਾ ਸਕਦੇ ਹਨ। ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1,50,000 ਬੈਰਲ ਦੇ ਨਾਨ ਰੇਟ ਨਾਲ ਕੱਚਾ ਤੇਲ ਭੇਜਦਾ ਹੈ, ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ। ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ, ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ। ਵਿਸ਼ਲੇਸ਼ਕ ਰੋਰੀ ਜੌਨਸਟਨ ਦੇ ਮੁਤਾਬਕ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਵਾਟਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ, ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਦਹਾਕਿਆਂ ਵਿੱਚ ਸਥਿਰ ਹੋ ਜਾਵੇਗੀ, ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਨ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ, ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਨ੍ਹਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੇਜਿਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ LNG ਲਈ ਵੀ ਮੌਕਾ ਹੈ। ਭਾਰਤ ਦੁਨੀਆ ਦੀ ਲਗਭਗ 5% LNG ਆਯਾਤ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ। ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਅਨੁਸਾਰ ਭਾਰਤ ਕੈਨੇਡਾ ਦਾ ਸੱਤਵਾਂ ਸਭ ਤੋਂ ਵੱਡਾ ਵਪਾਰਕ ਭਾਈਦਾਰ ਹੈ, ਜਿੱਥੇ ਖਣਿਜ ਤੇਲ ਅਤੇ ਉਤਪਾਦਾਂ ਦੀ ਵਪਾਰਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ, ਜੋ ਕੁੱਲ ਨਿਰਯਾਤ ਦਾ 14.5% ਹੈ।
ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ, ਜਿਸ ਵਿੱਚ ਊਰਜਾ, ਖਾਦ, ਨਿਊਕਲੀਅਰ ਅਤੇ ਅਹਿੰਕਰਮੀ ਖਣਿਜ ਸ਼ਾਮਿਲ ਹੈ। ਉਹਨਾਂ ਨੇ ਕਿਹਾ, "ਅਸੀਂ ਹਰ ਸੰਭਵ ਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ।" ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟੇਜਿਕ ਕਦਮ ਬਣ ਗਿਆ ਹੈ। ਇਹ ਨਾ ਸਿਰਫ ਕੈਨੇਡਾ ਦੀ ਐਕਸਪੋਰਟ ਵਿਭਿੰਨਤਾ ਲਈ ਜ਼ਰੂਰੀ ਹੈ, ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ। ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਿਤ ਹੋ ਸਕਦਾ ਹੈ। ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Global Punjabtv. ਕੈਨੇਡਾ ਭਾਰਤ ਵੱਲ ਆਪਣੀਆਂ ਊਰਜਾ ਨਿਰਯਾਤਾਂ ਵਧਾਉਣ ਦੇ ਯਤਨ ਕਰ ਰਿਹਾ ਹੈ। ਵਿਸ਼ਲੇਸ਼ਕਾਂ ਦੇ ਮੁਤਾਬਕ ਭਾਰਤ ਦੀ ਵੱਡੀ ਆਬਾਦੀ ਅਤੇ ਤੇਜ਼ ਆਰਥਿਕ ਵਿਕਾਸ ਕਾਰਨ ਇਸ ਦੇ ਫੋਸਿਲ ਫਿਊਲ ਦੀ ਮੰਗ ਵਿੱਚ ਤੇਜ਼ੀ ਆ ਰਹੀ ਹੈ, ਜਿਸ ਕਰਕੇ ਕੈਨੇਡਾ ਲਈ ਇਹ ਇੱਕ ਵਧੀਆ ਮਾਰਕੀਟ ਬਣ ਸਕਦੀ ਹੈ। ਕੈਨੇਡਾ ਦੇ ਊਰਜਾ ਮੰਤਰੀ ਟਿਮ ਹੌਕਸਨ ਨੇ ਗੋਆ ਵਿੱਚ ਭਾਰਤ ਐਨਰਜੀ ਵੀਕ ਕਾਨਫਰੰਸ 'ਚ ਦੱਸਿਆ ਕਿ ਕੈਨੇਡਾ ਆਪਣੇ ਗ੍ਰਾਹਕ ਬੇਸ ਨੂੰ ਵਧਾਉਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਲਈ ਭਾਰਤ ਵੱਲ ਊਰਜਾ ਨਿਰਯਾਤ ਵਧਾਉਣਾ ਚਾਹੁੰਦਾ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ 98% ਊਰਜਾ ਨਿਰਯਾਤ ਕਰਨਾ ਇੱਕ ਰਣਨੀਤਿਕ ਗਲਤੀ ਹੈ।
ਰਾਈਸਟੈਡ ਐਨਰਜੀ ਦੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੂਜ਼ਨ ਬੈਲ ਨੇ ਕਿਹਾ ਕਿ ਕੈਨੇਡਾ ਦੇ ਫੋਸਿਲ ਫਿਊਲ ਨੂੰ ਭਾਰਤ ਭੇਜਣਾ ਇੱਕ ਮਾਣਯੋਗ ਯੋਜਨਾ ਹੈ। ਭਾਰਤ ਵਿੱਚ ਪਹਿਲਾਂ ਹੀ ਰਿਫਾਈਨਿੰਗ ਉਦਯੋਗ ਵੱਡਾ ਹੈ, ਜੋ ਲਗਭਗ 6 ਮਿਲੀਅਨ ਬੈਰਲ ਕੱਚੇ ਤੇਲ ਦੀ ਪ੍ਰਕਿਰਿਆ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਕੱਚਾ ਤੇਲ ਹੀ ਨਹੀਂ, ਨਾਪਥਾ ਅਤੇ ਈਥੇਨ ਵੀ ਭਾਰਤ ਨੂੰ ਭੇਜੇ ਜਾ ਸਕਦੇ ਹਨ। ਕੈਨੇਡਾ ਹੁਣ ਤੱਕ ਭਾਰਤ ਨੂੰ ਲਗਭਗ 1,50,000 ਬੈਰਲ ਦੇ ਨਾਨ ਰੇਟ ਨਾਲ ਕੱਚਾ ਤੇਲ ਭੇਜਦਾ ਹੈ, ਜੋ ਭਾਰਤ ਦੀ ਕੁੱਲ ਮੰਗ ਦਾ ਸਿਰਫ ਇੱਕ ਛੋਟਾ ਹਿੱਸਾ ਹੈ। ਜ਼ਿਆਦਾਤਰ ਭਾਰਤੀ ਭਾਰੀ ਕੱਚੇ ਤੇਲ ਦੀਆਂ ਆਯਾਤ ਇਰਾਕ ਤੋਂ ਹੁੰਦੀਆਂ ਹਨ, ਜਿਸ ਦੀ ਥਾਂ ਕੈਨੇਡਾ ਦਾ ਤੇਲ ਲਾਇਆ ਜਾ ਸਕਦਾ ਹੈ। ਵਿਸ਼ਲੇਸ਼ਕ ਰੋਰੀ ਜੌਨਸਟਨ ਦੇ ਮੁਤਾਬਕ ਜੇ ਇੱਕ ਨਵੀਂ ਪਾਈਪਲਾਈਨ ਬਣਾਈ ਜਾਵੇ ਜੋ ਡੀਪ ਵਾਟਰ ਪੋਰਟ ਨਾਲ ਜੁੜੀ ਹੋਵੇ ਅਤੇ ਵੱਡੀਆਂ ਜਹਾਜ਼ਾਂ ਨੂੰ ਸੰਭਾਲ ਸਕੇ, ਤਾਂ ਭਾਰਤ ਕੈਨੇਡਾ ਲਈ ਹੋਰ ਆਸਾਨ ਮਾਰਕੀਟ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਚਾਈਨਾ ਦੀ ਮੰਗ ਅਗਲੇ ਕੁਝ ਦਹਾਕਿਆਂ ਵਿੱਚ ਸਥਿਰ ਹੋ ਜਾਵੇਗੀ, ਇਸ ਲਈ ਭਾਰਤ ਹਮੇਸ਼ਾ ਦੁਨੀਆ ਲਈ ਅਗਲਾ ਵੱਡਾ ਇੰਜਨ ਹੋਵੇਗਾ। ਹਾਲਾਂਕਿ 2025 ਵਿੱਚ ਭਾਰਤ ਵਿੱਚ ਤੇਲ ਦੀ ਮੰਗ ਸੋਚੇ ਅਨੁਸਾਰ ਤੇਜ਼ ਨਹੀਂ ਵਧੀ, ਪਰ 2026 ਵਿੱਚ ਇਸ ਦੀ ਮੰਗ ਤੇਜ਼ ਹੋਣ ਦੀ ਸੰਭਾਵਨਾ ਹੈ। ਇਨ੍ਹਾਂ ਕਾਰਨ ਕਰਕੇ ਭਾਰਤ ਕੈਨੇਡਾ ਲਈ ਇੱਕ ਸਟ੍ਰੈਟੇਜਿਕ ਮਾਰਕੀਟ ਹੈ। ਸੂਜ਼ਨ ਬੈਲ ਨੇ ਇਹ ਵੀ ਕਿਹਾ ਕਿ ਲਿਕੁਇਫਾਈਡ ਨੈਚੁਰਲ ਗੈਸ ਯਾਨੀ LNG ਲਈ ਵੀ ਮੌਕਾ ਹੈ।
ਭਾਰਤ ਦੁਨੀਆ ਦੀ ਲਗਭਗ 5% LNG ਆਯਾਤ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਈਨਾ ਦੇ ਮੁਕਾਬਲੇ ਭਾਰਤ ਦੀ ਮਾਰਕੀਟ ਛੋਟੀ ਹੋਣ ਦੇ ਬਾਵਜੂਦ ਵੀ ਕਾਫੀ ਮਹੱਤਵਪੂਰਨ ਹੈ ਅਤੇ ਕੈਨੇਡਾ ਨੂੰ ਇਸ ਵਿੱਚ ਭਾਗ ਲੈਣਾ ਚਾਹੀਦਾ ਹੈ। ਕੈਨੇਡਾ ਦੀ ਕੇਂਦਰੀ ਸਰਕਾਰ ਦੇ ਡੇਟਾ ਅਨੁਸਾਰ ਭਾਰਤ ਕੈਨੇਡਾ ਦਾ ਸੱਤਵਾਂ ਸਭ ਤੋਂ ਵੱਡਾ ਵਪਾਰਕ ਭਾਈਦਾਰ ਹੈ, ਜਿੱਥੇ ਖਣਿਜ ਤੇਲ ਅਤੇ ਉਤਪਾਦਾਂ ਦੀ ਵਪਾਰਿਕ ਮੁੱਲ ਲਗਭਗ 767 ਮਿਲੀਅਨ ਡਾਲਰ ਹੈ, ਜੋ ਕੁੱਲ ਨਿਰਯਾਤ ਦਾ 14.5% ਹੈ। ਭਾਰਤ ਦੇ ਉੱਚ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਹੈ ਕਿ ਦੋਵੇਂ ਦੇਸ਼ਾਂ ਲਈ ਵਪਾਰਕ ਸਹਿਯੋਗ ਦੇ ਬਹੁਤ ਮੌਕੇ ਹਨ, ਜਿਸ ਵਿੱਚ ਊਰਜਾ, ਖਾਦ, ਨਿਊਕਲੀਅਰ ਅਤੇ ਅਹਿੰਕਰਮੀ ਖਣਿਜ ਸ਼ਾਮਿਲ ਹੈ। ਉਹਨਾਂ ਨੇ ਕਿਹਾ, ਅਸੀਂ ਹਰ ਸੰਭਵ ਦੇਸ਼ ਨਾਲ ਮਿਲ ਕੇ ਸੌਦਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਖਾਸ ਕਰਕੇ ਕੈਨੇਡਾ ਵਰਗੇ ਦੇਸ਼ਾਂ ਨਾਲ। ਇਸ ਤਰ੍ਹਾਂ ਕੈਨੇਡਾ ਦਾ ਭਾਰਤ ਨਾਲ ਊਰਜਾ ਵਪਾਰ ਵਧਾਉਣਾ ਇੱਕ ਸਟ੍ਰੈਟੇਜਿਕ ਕਦਮ ਬਣ ਗਿਆ ਹੈ। ਇਹ ਨਾ ਸਿਰਫ ਕੈਨੇਡਾ ਦੀ ਐਕਸਪੋਰਟ ਵਿਭਿੰਨਤਾ ਲਈ ਜ਼ਰੂਰੀ ਹੈ, ਬਲਕਿ ਭਾਰਤ ਦੀ ਤੇਜ਼ ਵਧ ਰਹੀ ਮੰਗ ਨੂੰ ਵੀ ਪੂਰਾ ਕਰ ਸਕਦਾ ਹੈ। ਦੋਵੇਂ ਦੇਸ਼ਾਂ ਲਈ ਇਹ ਫਾਇਦੇਮੰਦ ਕਦਮ ਸਾਬਿਤ ਹੋ ਸਕਦਾ ਹੈ। ਕੈਨੇਡਾ ਨੂੰ ਨਵੇਂ ਮਾਰਕੀਟ ਮਿਲਣਗੇ ਅਤੇ ਭਾਰਤ ਨੂੰ ਜ਼ਰੂਰੀ ਊਰਜਾ ਸਪਲਾਈ। ਹੁਣ ਸਭ ਦੀ ਨਜ਼ਰ ਇਸ ਗੱਲ ਤੇ ਟਿਕੀ ਹੈ ਕਿ ਕੈਨੇਡਾ ਕਿੰਨੀ ਤੇਜ਼ੀ ਨਾਲ ਇਸ ਕਦਮ ਨੂੰ ਅੱਗੇ ਵਧਾਉਣ ਦਾ ਫੈਸਲਾ ਕਰਦਾ ਹੈ ਅਤੇ ਇਹ ਕਦਮ ਦੋਵੇਂ ਦੇਸ਼ਾਂ ਦੇ ਵਪਾਰਕ ਰਿਸ਼ਤਿਆਂ ਤੇ ਕੀ ਅਸਰ ਪਾਵੇਗਾ।